ਚੱਲ ਵੀ ਚਾਚਾ।
ਸੇਵਕਾ, ਵੀਡੀਓ ਵਧੀਆ ਬਣਾਈ, ਕੈਨੇਡਾ ਅਮਰੀਕਾ ਤੱਕ ਜਾਣੀ ਆ ਵੀਡੀਓ ਇਹ। ਸਤਿ ਸ਼੍ਰੀ ਅਕਾਲ ਜੀ, ਮੈਂ ਜੀਤਾ, ਮੈਂ ਪਿੰਡ ਬਲਾਕ ਸੰਮਤੀ ਪਿੰਡ Dhiromajra ਤੋਂ ਵੋਟਾਂ 'ਤੇ ਖੜਾ ਜੀ। ਮੇਰਾ ਚੋਣ ਨਿਸ਼ਾਨ ਟਰੈਕਟਰ। ਆਉਣ ਵਾਲੀ ਚੌਦਾਂ ਦਸੰਬਰ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਇਓ। ਹਾਂ ਵੀ ਸੇਵਕਾ, ਕਿਵੇਂ ਬਣੀ ਵੀਡੀਓ?
ਚਾਚਾ, ਪੂਰੀ ਓਕੇ ਆ ਉਹ ਪੂਰੀ ਓਕੇ ਆ।
ਵਧੀਆ ਬਣੀ ਹੈ? ਹਾਂ ਬਾਤ ਹੁਣ ਐਂ ਕਰ, ਫੋਟੋ ਖਿੱਚਦੇ ਸੋਹਣੀਆਂ ਜੀਆਂ, ਪੋਸਟਰ ਤੇ ਲਾਉਣੀਆਂ ਨੇ ਆਪਾਂ ਨੇ।
ਫੋਟੋ ਖਿੱਚ ਲੈਣੀ ਆ। ਕੋਈ ਨਹੀਂ, ਕੋਈ ਨਹੀਂ, ਤੁਸੀਂ ਖੜੋ।
ਹਾਂ, ਸੋਹਣੀਆਂ ਫੋਟੋ ਖਿੱਚਦੇ।
ਐ ਐਕਸ਼ਨ ਜਾ ਮਾਰਾ, ਫੀਲ ਜੀ ਲੈ ਕੇ ਆਇਆ ਚਾਚਾ ਪੂਰੀ।
ਦੇਖ,
ਦੇਖ ਦੇਖ ਚਾਚਾ, ਫੋਟੋ ਦੇਖ ਚਾਚਾ।
ਫੋਟੋਆਂ ਸੋਹਣੀਆਂ ਨੇ, ਇੱਕ ਹੋਰ ਖਿੱਚਦੇ ਸੋਹਣੀ ਜੀ।
ਇੱਕ ਹੋਰ ਕੋਈ ਨੀ ਚਾਚਾ।
ਹਾਂ, ਪੋਸਟਰ ਤੇ ਲਾਉਣੀਆਂ ਮੂਹਰੇ ਤੇ ਮੇਨ ਤੇ।
ਚਾਚਾ ਮਾਰ ਮੜਾ ਐਕਸ਼ਨ ਜਾ ਮਾਰਿਆ, ਫੀਲ ਜੀ ਲਿਆ ਪੂਰੀ।
ਸਾਲਾ ਇੰਨੇ ਟਾਈਮ ਬਾਅਦ ਘਰੇ ਆਇਆ, ਉਹਦਾ ਘਰ ਮੁੱਦਾ ਮਾਰਤਾ ਸਾਲੇ ਨੇ।
ਚਾਚਾ, ਫੋਟੋ ਬਹੁਤ ਵਧੀਆ ਆਈਆਂ ਨੇ ਚਾਚਾ, ਫੀਲ ਜੀ ਲੈ ਕੇ ਆ ਚਾਚਾ। ਫੋਟੋਆਂ ਬਹੁਤ ਘੱਟ ਆਈਆਂ ਨੇ ਫੋਟੋਆਂ ਚਾਚਾ, ਪਰ ਥੋੜਾ ਜਿਹਾ ਫੀਲ ਜੀ ਆ ਜਾਂਦੀ ਨਾ ਵੋਟਾਂ ਵਾਲੀ।
ਇਹ ਮੇਰੇ ਸਾਲਿਆਂ ਨੇ ਕੀ ਗੰਦ ਪਾ ਰੱਖਿਆ ਇਹਨਾਂ ਨੇ। ਓਏ ਉਹ ਕਤੀੜ।
ਖੜਾ।
ਦੇਖ ਬਸ ਸੇਵਕਾ, ਫੋਟੋ ਖਿੱਚੇ ਵਧੀਆ ਨਿਕਲੀ।
ਫੋਟੋਆਂ ਚਾਚਾ ਤੇਰੀਆਂ ਬਹੁਤ ਵਧੀਆ ਹੁੰਦੀਆਂ।
ਹਾਂ ਵੀ।
ਉਹ ਬੱਲੇ, ਇੱਧਰ ਵਗ ਗਿਆ ਜੋ ਤੂੰ?
ਮੈਂ ਗਿਆ ਉਹਦੀ ਭੂਆ ਕੋਲੇ।
ਇੱਧਰ ਦੇਖਣ ਵਾਲੀ ਘਰ ਬਾਰ?
ਕਿਉਂ?
ਖੇਤੀਬਾੜੀ।
ਤੇਰਾ ਤਾਂ ਵਿਆਹ ਹੋ ਰਿਹਾ ਸੀ, ਤੂੰ ਤਾਂ ਲੈ ਕੀ ਸਾਂਭ ਲਿਆ ਤੈਂ?
ਕੱਲਾ ਸਾਂਭ ਦਾ ਸਾਰਾ ਕੁਝ ਮੈਂ ਉਰੇ। ਲੈ, ਘਰ ਵੀ ਦੇਖ ਲਿਆ ਕਰਾ ਕੇ। ਚੱਲ ਜਾ ਸੇਵਕਾ ਤੂੰ ਫੋਟੋ।
ਉਹ ਉਹ ਬਹਿ ਜਾ ਬਹਿ ਜਾ ਫੁੱਦੂ, ਕੀ ਗੰਦ ਪਾਇਆ ਤੁਸੀਂ ਓਏ?
ਚਾਚਾ, ਸਾਡਾ ਵੋਟਾਂ 'ਚ ਖੜਾ।
ਕਿਹੜੇ ਵੋਟ 'ਚ ਖੜ ਗਏ ਇਹ ਮਲੰਗ?
ਵੋਟਾਂ 'ਚ ਖੜ ਗਿਆ ਮੈਂ ਪਿੰਡ ਦੇ।
ਫੁੱਦੂ ਬਣਾਉਂਦਾ, ਕੋਈ ਮੈਂਬਰ ਮੈਂਬਰ ਨਹੀਂ ਹੈਗਾ ਇਹਦਾ। ਸਰਪੰਚ ਨੇ ਇੱਕ ਦਾ ਨਾਲ ਬੁਲਾ ਲਿਆ, ਉਹਦੇ ਮੈਂਬਰ ਬਣ ਗਿਆ।
ਬਲਾਕ ਸੰਮਤੀ ਵੋਟਾਂ ਚੋਣ ਸਾਲ ਮਿਲ ਗਿਆ।
ਕਾਹਦਾ ਚੋਣ ਸਾਧਨ ਕਾਹਦਾ ਮਿਲ ਗਿਆ?
ਕੱਲ ਤਾਂ ਵੋਟਾਂ ਨੇ। ਟਰੈਕਟਰ ਚੋਣ ਸਾਨ ਆਪਣਾ, ਵੋਟਾਂ ਪਵਾ ਦੇਣ ਵਾਲਾ ਸਾਰੇ ਮੈਂ ਮਾਸਟਰਾਂ ਤੋਂ। ਤੂੰ ਖਿੱਚ ਫੋਟੋ ਸੇਵਕ ਯਾਰ।
ਹਾਂ ਚਾਚਾ, ਖੜ ਤੂੰ।
ਸਾਲਾ ਸਾਰਾ ਟੱਬਰ ਇੱਕ ਸਾਰਾ ਟੱਬਰ ਹੀ ਕਮਲਾ ਹੋਇਆ ਪਿਆ। ਉਧਰ ਗਾਹਾਂ ਉਧਰ ਫੁੱਫੜ ਕਰ ਰਿਹਾ ਵੋਟਾਂ 'ਚ।
ਕੋਈ ਨਾ ਕੋਈ ਬੱਸ ਪਰ ਦਿੱਲੀ ਇੱਧਰ ਵੋਟਾਂ 'ਚ ਦੇਖੀ ਤੂੰ ਆਈ ਜੀ ਜਿੱਤੇ ਜਾਣਾ ਆਪਾਂ। ਚੱਲ ਪਿੱਛੇ ਉਹਦਾ ਫੋਟੋ ਖਿੱਚ ਯਾਰ, ਲੈ ਜਾ।
ਖੜ ਤੂੰ ਮਾੜਾ ਜਿਹਾ।
ਓਏ ਡੱਕਾ ਤੋੜ ਲਾ ਕੋਈ, ਤੂੰ ਕੰਮ ਕਰ ਲਾ।
ਤੂੰ ਕਿਵੇਂ ਆਇਆ ਮੈਨੂੰ ਐ ਦੱਸ, ਇੰਨਾ ਟਾਈਮ ਕਿੱਥੇ ਰਹਿ ਗਿਆ ਤੂੰ?
ਮੈਂ ਤਾਂ ਭੂਆ ਕੋਲ ਗਿਆ ਹੋਇਆ ਦੀ।
ਤੂੰ ਇੰਨੇ ਦਿਨ ਭੂਆ ਕੋਲੇ ਯਾਰ?
ਕਹ ਤੈਂ ਤਾਂ ਫਿਰ ਘਰੋਂ ਕੱਢਤਾ ਸੀ ਮੈਨੂੰ, ਹੁਣ ਮੈਂ ਤਾਂ ਭੂਆ ਕੋਲ ਹੀ ਜਾਣਾ ਸੀ।
ਲੈ ਤੂੰ
ਜਦ ਤਾਂ ਮੈਨੂੰ ਕਹਿੰਦਾ ਕਹਿੰਦਾ ਘਰ ਘਰ ਛੱਡ ਦੇ, ਕਹਿੰਦਾ ਕਹਿੰਦਾ ਘਰ ਛੱਡ ਦੇ, ਕਹਿੰਦਾ ਮੇਰਾ ਇਹ ਘਰ ਕਮਰਾ, ਕਹਿੰਦਾ ਸੱਚ ਕਮਰਾ ਕਮਰਾ ਕਹਿੰਦਾ ਮੇਰਾ ਇਹ।
ਉਹ ਖਾਧੀ ਪੀਤੀ ਨੂੰ ਕਿਹਾ ਜਾਂਦਾ, ਖਾਧੀ ਪੀਤੀ ਕਿਹਾ ਇੱਧਰ ਰਹਿ ਜਾਂਦਾ, ਵੀਹ ਤਾਂ ਕਮਰੇ ਨੇ ਉਰੇ।
ਇਹ ਕੰਨੇ ਕ ਗਾਂ ਹੋਟਲ ਪਾ ਰੱਖਿਆ ਤੈਂ ਸਾਲਾ ਵੀਹ ਕਮਰਿਆਂ ਦਾ।
ਹਾਂ, ਤੂੰ ਦੱਸ, ਤੂੰ ਹੁਣ ਆ ਜਾ ਬਣੇ ਆਪਾਂ ਪ੍ਰਚਾਰ ਕਰਨ ਨਾਲ ਸ਼ਾਮ ਨੂੰ।
ਮੈਥੋਂ ਨਹੀਂ ਟਟਵੈਰ ਖਾਨਾ ਹੁੰਦਾ ਇਹ, ਆਪਦਾ ਘਰ ਚਾਹੇ ਨਾ ਕਰ।
ਭਾਈ ਹੋਣੀ ਨਾਲ ਖੜਦਾ ਯਾਰ, ਬਾਹਰਲੇ ਕੀ ਖੜਨਗੇ?
ਉਹ ਯਾਰ ਇਹਨੂੰ ਕਿਹਾ ਕੋਈ ਚੱਜ ਦਾ ਕੰਮ ਕਰ ਲਾ, ਇਹ ਵੋਟਾਂ ਵਾਲਾ ਕੰਮ ਆ ਕੋਈ?
ਨਹੀਂ, ਮੈਨੂੰ ਪਾ ਦੀ ਵੋਟ।
ਮੈਂ ਨਹੀਂ ਪਾਉਂਦਾ ਯਾਰ, ਭਾਜਾ ਕਰ ਲੈ ਕਰਨਾ। ਐਂਟੀ ਐਂਟੀ ਕਿਹੜਾ ਤੇ ਐਂਟੀ ਕਿਹੜਾ?
ਐਂਟੀ ਵੀ ਹੈਗਾ ਬੰਦਾ, ਤੈਨੂੰ ਦੱਸਾਂ ਕੋਈ ਨਾ। ਐਂਟੀ ਕੰਨੀ ਨਾ ਵਗ ਜੀ ਕਿਤੇ।
ਐਂਟੀ ਪੱਕਾ ਤੇ ਕਹਿੰਦੀ ਦਰਾਬਰ ਖੜਾ ਹੋਊ।
ਉਹ ਦਲਾਵ ਰਿਆ, ਦਲਾਵ ਰਿਆ,
ਉਹੀ ਆ, ਉਹੀ ਆ
ਉਹੀ ਦੱਸਦਾ ਸੀ ਮੈਨੂੰ,
ਦਲਾਵ ਰਿਆ, ਦਲਾਵ ਰਿਆ।
ਐਂਟੀ, ਉਹੀ ਆ, ਉਹੀ ਹੂੰ ਐਂਟੀ, ਮੈਂ ਜਾਣਦਾ, ਇਹਦੀ ਲੱਗਦੀ ਆ ਉਹਦੇ ਨਾਲ।
ਉਹੀ ਦੱਸਦਾ ਸੀ ਮੈਨੂੰ।
ਮੇਰੀ ਗੱਲ ਸੁਣ ਲੈ,
ਮੇਰੇ ਤੋਂ ਚਾਹੇ ਅੱਜ ਲਿਖਿਆ ਕੇ ਲੈ ਲਾ
ਸ਼ਾਮ ਨੂੰ ਪ੍ਰਚਾਰ ਕਰਨ ਜਾਣਾ ਆਪਾਂ ਨੇ ਅੱਜ ਚਾਰ ਪੰਜ ਵਜੇ।
ਯਾਰ, ਜਿੱਥੇ ਮਰਜੀ ਧੱਕੇ ਖਾ, ਮੈਂ ਨਹੀਂ ਕੁਛ ਕਹਿੰਦਾ।
ਹੂੰ
ਚਾਹੇ ਮੇਰੇ ਤੋਂ ਅੱਜ ਲਿਖਿਆ ਲਾ, ਚਾਹੇ ਲਿਖਿਆ ਲਾ ਕੱਲ। ਭਾਈ ਤੂੰ ਹੁਣ ਸੇਵਕਾ ਮੂੰਹ ਤੇ ਆ, ਦੇਖ ਚਾਚਾ ਤੇਰਾ ਮੈਂ ਵੀ ਆ, ਦੇਖ ਭਤੀਜ ਖੜਾ, ਵੋਟਾਂ ਮੈਂ ਦਲਾਵਰ ਨੂੰ ਪਾਉਂਗਾ।
ਅਸੀਂ ਕੱਲ ਪਰਸੋਂ ਦੇ ਪ੍ਰਚਾਰ ਕਰਦੇ ਫਿਰਦੇ ਆ, ਲੋਕ ਕਹਿੰਦੇ ਹੁੱਡਾ ਨਹੀਂ ਦੇਖਦਾ ਛੋਟਾ ਮਾਂ ਉਹ ਵੀ ਆ ਜਾਂਦਾ।
ਤੇਰਾ ਕੰਮ ਹੈਗੇ ਜਿਹਦੇ ਕੋਈ ਤੇਰੇ ਕੰਮ ਚੱਜਦੇ ਹੈਗੇ?
ਉਹ ਯਾਰ ਸਰਪੰਚ ਆ ਗਿਆ ਉਰੇ, ਪੰਚ ਆ ਗਏ, ਇਕੱਠ ਕਰ ਲਿਆ ਰਾਤ ਨੂੰ, ਕਹਿੰਦੇ ਤੁਹਾਨੂੰ ਵੋਟਾਂ ਦਾ ਖੜਾਉਣਾ ਪੰਚ ਨੂੰ।
ਪੰਜ ਗੁਲਾਬੋ ਮਗਰ ਤੂੰ ਖੇ ਖਾਂਦਾ ਫਿਰਦਾ,
ਪਿੰਡ ਦਾ ਸਾਰਾ ਪਿੰਡ ਆਪਣਾ।
ਸਾਰਾ ਪਿੰਡ ਤੇਰਾ ਗੁਲਾਬੋ ਮਗਰ ਇਹ ਖੇ ਖਾਂਦਾ ਫਿਰਦਾ, ਪਤਾ ਨਹੀਂ ਕਿੰਨੀਆਂ ਕਿ ਛੱਡੀ ਨਹੀਂ ਛੱਡੀ ਨਹੀਂ।
ਓ ਯਾਰ ਤੂੰ ਅੰਦਰ ਬਾਹਰ ਚਾਹ ਪਾਣੀ ਪੀ ਲਾ, ਅਸੀਂ ਪ੍ਰਚਾਰ ਕਰਨਾ ਜਾਣਾ ਵੋਟਾਂ ਦਾ, ਫੋਟੋ ਖਿੱਚੀ ਅਸੀਂ ਪੋਸਟਰ ਲਾਉਣੇ ਆ।
ਉਹ ਸੱਚ ਨੂੰ ਗੱਲ ਦੱਸਦਾ, ਇਹਦੇ ਵਿਚੋਲੇ ਦਾ ਫੋਨ ਉਦੋਂ ਦੀਵਾਲੀ ਦੇ ਦਿਨ ਵਿਚੋਲਾ ਜਿਹੜਾ ਤੈਨੂੰ ਦੇਖ ਗਿਆ ਸੀਗਾ, ਉਹ ਤਾਂ ਮੈਨੂੰ ਫਿੱਟ ਕਰ ਗਿਆ।
ਕਿਹੜੇ ਵਿਚੋਲੇ ਦਾ ਆਇਆ ਫੋਨ ਤੈਨੂੰ? ਅੱਛਾ ਉਹ ਤੈਨੂੰ ਕਰਕੇ ਬੈਠਾ, ਮੈਨੂੰ ਕਰਨਾ ਸੀ ਬੈਠਣਾ ਉਹਨਾਂ ਨੇ।
ਰਿਸ਼ਤਾ ਇਹਨੂੰ ਆਇਆ ਤੀ, ਕੁੜੀ ਤੀ ਲੰਗੜੀ ਮੜਾ ਲੰਗ ਮਾਰਦੀ ਤੀ। ਆ ਵਿਚੋਲੇ ਨੇ ਮੈਨੂੰ ਫੋਨ ਆਇਆ ਪਿਆ ਆਉਂਦੀ ਜ਼ਿਆਦਾ, ਕਹਿੰਦਾ ਭਾਈ ਉਹਨੂੰ ਤਾਂ ਦੇ ਕੇ ਜਵਾਬ, ਉਹ ਉਹਦਾ ਕਹਿੰਦਾ ਉਮਰ ਹੋ ਰਹੀ ਹੈ ਜ਼ਿਆਦੇ, ਕਹਿੰਦਾ ਮਾਸਟਰ ਤੂੰ ਕਰਾ ਲਾ ਕਰਾਉਣਾ। ਹੁਣ ਦੱਸ ਭਾਈ ਮੈਂ ਕੀ ਕਰਾਂ
ਪਤਾ ਕਰਾਉਣੀ ਲੰਗੜੀ ਉਹਨਾਂ ਲਿਆ ਮੈਂ ਕੁੜੀ ਸਿੱਧੀ ਸਾਦੀ ਉਹ ਵੀ ਬੈਂਕ ਬਾਲ ਨਾ ਹੋਵੇ ਲੰਗੜੀ, ਤੂੰ ਕਰਾ ਲੰਗੜੀ ਦਾ।
ਹੈਂ? ਉਹ ਤੇਰਾ ਹੋਣਾ ਨਹੀਂ, ਕਰਾ ਲਾ ਵਧੀਆ ਰਹੇਗਾ। ਕਿ ਮੈਂ ਕਰ ਮੈਂ ਤਾਂ ਮੈਂ ਤਾਂ ਜਵਾਬ ਦਿੰਦਾ ਜੀ, ਮੈਂ ਤਾਂ ਰਿਸ਼ਤਾ ਨਹੀਂ ਕਰਾਉਣਾ, ਮੈਂ ਤਾਂ ਨਿਆਣੀ ਕੱਚੀ ਉਮਰ ਦਾ, ਮੈਂ ਤਾਂ ਐਂ ਕਹਿਤਾ।
ਨਾਲੇ ਕਹਿੰਦਾ ਮੈਨੂੰ ਕੱਟੀ ਕਰਾਲਾ ਫਿਰ ਵਿਆਹ ਹੁਣ ਤੈਨੂੰ ਮਹਿ ਮਹਿ ਦਾ ਰਿਸ਼ਤਾ ਹੋਇਆ।
ਹਾਂ ਮੈਂ ਨਹੀਂ ਕਰਾਉਂਦਾ ਸਾਲਾ, ਮੈਂ ਆਇਆ ਮੇਰੀ ਤਾਂ ਡਿਊਟੀ ਆ ਮੂਰੇ, ਮੇਰੀ ਤਾਂ ਜੁਆਇਨਿੰਗ ਆ ਮੂਰੇ ਯਾਰ।
ਓ ਯਾਰ ਚੱਲ ਤੂੰ ਰਿਸ਼ਤੇ ਰੁਸ਼ਤੇ ਬੰਦ ਕਰ, ਤੂੰ ਸ਼ਾਮ ਨੂੰ ਪ੍ਰਚਾਰ ਕਰਨ ਚੱਲੇਗਾ ਸਾਡੇ ਨਾਲ?
ਯਾਰ ਮੈਂ ਨਹੀਂ ਕਿਤੇ ਜਾਂਦਾ, ਮੇਰੀ ਤਾਂ ਵੀਰੇ ਡਿਊਟੀ ਹੋ ਰਹੀ ਆ, ਉਹ ਮੈਂ ਜੁਆਇਨਿੰਗ ਕਰ ਲਈ ਦੁਬਾਰੇ।
ਉਹ ਨਾਲੇ ਮੁੰਡਿਆਂ ਨੂੰ ਕਹਦੇ ਪੋਸਟਰ ਪੋਸਟਰ ਲਾਏ ਹੁਣ ਪਿੰਡਾਂ 'ਚ।
ਉਹ ਯਾਰ ਯਾਰ ਇਹ ਕਰਦਾ ਕੀ ਆ?
ਮੈਂ ਦੋ ਤਿੰਨ ਪਿੰਡ ਫਿਰ ਕੇ ਆਉਣਾ ਸੀ ਨੇ ਸਵੇਰ ਦੇ, ਅੱਗੇ ਆਪਾਂ ਘਰੇ ਖੜੇ ਆ, ਰੋਟੀ ਨਹੀਂ ਖਾਧੀ ਅਸੀਂ ਨੇ।
ਆ ਹੁਣ ਤਾਂ ਉਹਦੇ ਭਕਾਈ ਮਾਰਨ ਲੱਗ ਰਿਹਾ ਸੀ।
ਇਹ ਫਿਰ ਹੁਣ ਆ ਵੀ ਕੰਮ ਕਰਨਾ ਪੈਂਦਾ, ਹੁਣ ਬਾਹਰੋਂ ਆਏ ਸਾਰੇ ਕਿਤੇ ਦੇਖੋ ਦੇਖੇ ਜਾਈ।
ਕੈਨੇਡਾ ਅਮਰੀਕਾ ਤੱਕ ਤੇ ਕਿਹੜੀ ਦੇਖਣਾ ਤੂੰ ਸਾਲਿਆ? ਆ ਨੇੜੇ ਤੇਰਾ ਪਿੰਡ ਦੇ ਕੱਚੇ ਪਾਸੇ ਵਗ, ਇਹਨੂੰ ਜਾਣਦਾ ਨਹੀਂ ਕੋਈ।
ਲੈ ਤੂੰ ਵੋਟਾਂ ਲਿਖ ਤੂੰ ਪੈਂਦੀ ਚੱਕ ਪੂਰੀ ਯਾਰ ਆਪਣੀ ਹੈਂ ਨਾਲ ਖੜਾ ਤੈਂ।
ਕੈਨੇਡਾ ਅਮਰੀਕਾ ਤੱਕ ਦੇਖਣਗੇ ਤੈਨੂੰ, ਤੇਰੀ ਕੁਛ ਨਹੀਂ ਹੋਣਾ,
ਲੋਕ ਤਾਂ ਕਹਿੰਦੇ ਹੁੰਦੇ ਨੇ ਤੂੰ ਵੋਟ ਪਾਉਣੀ ਆ, ਕੋਈ ਨਾ ਦੇਖੀ ਜਾਵੇ, ਤਾਂ ਰੱਬ ਉਹ ਤਾਂ ਰੱਬ ਜਾਣਦਾ ਯਾਰ, ਜਿੱਤ ਹਾਰ ਤਾਂ ਬਣੀ ਹੋਈ ਆ।
ਤੁਹਾਡੀ ਹੋਣੀ ਹੈ ਕੀਸੀ, ਹਾਰੋਗੇ। ਲਿਖ ਕੇ ਲੈ ਲੈ, ਮੈਂ ਤਾਂ ਅੱਜ ਲੈ ਚਾਹੇ ਲਿਖ ਕੇ ਚਾਹੇ ਲੈ ਲੈ ਕੱਲ।
ਇਹ ਕਿਹੜਾ ਕੁੰਭ ਦਾ ਮੇਲਾ, ਅਗਾਂਹ ਸਾਲ ਨੂੰ ਫੇਰ ਸੀ।
ਹੂੰ
ਚੱਲ ਸੇਵਕ ਆ ਜਾ,
ਉਹਦਾ ਮੈਨੂੰ ਫਿੱਟ ਕਰ ਗਏ।
ਤੂੰ ਫੋਟੋ ਖਿੱਚ ਸੇਵਕ
ਫੋਟੋ ਚਾਚਾ ਮਾਰ ਪੋਜ ਜਾ ਮੜਾ ਜਾ ਲਿਆ ਫੀਲਿੰਗ।
ਆ ਜਾ ਤੂੰ ਵੀ ਚੱਲ, ਤੇਰੀ ਫੋਟੋ ਪੋਸਟਰ ਤੇ ਲਵਾ ਦੂੰ, ਫੋਟੋ ਪੋਸਟਰ ਲਵਾ ਦੂੰ, ਆ ਜਾ।
ਤੂੰ ਨਾ ਉਂਗਲੀ ਦੇ ਚੱਲ। ਚਲੋ ਚੱਲ, ਮੈਂ ਨਹੀਂ ਕਰਾਉਣਾ ਤੇਰਾ ਫੋਟੋ
ਇੱਕ ਝੁੰਡਾ ਦੇਖ ਲਓ ਕਿਵੇਂ ਜਿੱਤੇ ਜਾਵੇ।
ਯਾਰ, ਇਹ ਜਿੱਤਾ ਹੀ ਨਹੀਂ।
ਜਿੱਤਣਾ ਹੀ ਆ। ਓਏ ਜਦੋਂ ਪਿੰਡ ਦੇ ਨੇ ਪੰਚ ਬਣਾਤਾ ਹੁਣ ਫਿਰ ਉਹ ਤਾਂ ਮੈਂ
ਉਹ ਪੰਚ ਪੰਚ ਵੀ ਸੁਣ ਲੈ ਕਿਵੇਂ ਬਣਿਆ ਸੀ। ਸਰਪੰਚ ਨੇ ਫੋਨ ਕਰਤਾ, ਉਹ ਕਿਸੇ ਦਾ ਰੌਲਾ ਨਿਬੇੜਨਾ ਸੀਗਾ, ਕਹਿੰਦਾ ਮੈਂਬਰ ਕੋਈ ਹੈ ਨਹੀਂ, ਤੂੰ ਆਇਆ ਮਾੜਾ ਜਿਹਾ। ਉਹਨੂੰ ਮੈਂਬਰ ਮੈਂਬਰ ਕਹਿਣ ਲੱਗ ਗਿਆ ਜੀ, ਆਪ ਨੂੰ ਮੈਂਬਰ ਮੈਂਬਰ ਕਹਿਣ ਲੱਗ ਗਿਆ।
ਮੈਂ ਤਾਂ ਫਿਰ ਉਹਨੂੰ ਕਹਿ ਪੰਚ ਵੀ ਮੈਂਬਰ ਵੀ ਰਿਹਾ ਪਹਿਲਾਂ, ਹੁਣ ਪਹਿਲਾਂ ਪੰਚ ਯਾ ਸੇਵਕ ਚੱਲ
ਕਿਹੜਾ ਮੈਂਬਰ ਰਿਹਾ ਤੂੰ? ਰੱਟੂ ਦਾ ਮੈਂਬਰ ਰਿਹਾ ਤੂੰ। ਤੂੰ ਪਤਾ ਵਗ ਜਾ ਘਰੇ, ਕੁਛ ਨਹੀਂ ਦੇਣਾ, ਪੜ੍ਹ ਲਾ, ਕੰਮ ਕਰ ਲਾ।
ਓ ਸੇਵਕ ਭਤੀਜ ਨਾਲ ਆ ਮੇਰੇ, ਇਹ ਕਰਕੇ ਤਾਂ ਵੋਟਾਂ 'ਚ ਖੜੇ ਆ, ਇਹ ਪਾਊਗਾ ਹੀ ਵੋਟ ਦਾ।
ਇਹ ਤੇ ਪਵਾ ਲਈ ਵੋਟ ਫਿਰ।
ਦੇਖ ਉਸੇ ਫੋਟੋ ਖਿੱਚਾਂ।
ਚਾਚਾ ਫੋਟੋ ਨੂੰ ਮਾਰ ਗੋਲੀ, ਇਹਦੇ ਪਿੱਛੇ ਨਾ ਲੱਗ, ਇਹਦਾ ਮਾਸਟਰ ਆ, ਇਹਦੇ ਘਰ ਤਨਖਾਹ ਆਉਂਦੀ ਆ ਵਿਹਲੀ।
ਹਾਂ ਅੱਛਾ
ਆਪਾਂ ਜਿੱਤਣਾ, ਆਪਾਂ ਆਪਾਂ ਦਾਰੂ ਵੰਡ ਰਾਤ ਨੂੰ, ਪੈਸਾ ਵੰਡ।
ਇਹਦਾ ਪਤਾ ਮੈਨੂੰ ਜਿੱਤਣਾ ਤਾਂ ਹੈਗਾ ਹੁਣ। ਦਾਰੂ ਦਾਰੂ ਹੀ ਵੱਢਾਂਗੇ ਆਪਾਂ ਸਾਰਾ, ਰਾਜਨੀਤੀ ਤੇ ਕੰਮ ਕਰਾਂਗੇ, ਸਾਰੇ ਕਰਾਵਾਂਗੇ ਪਿੰਡ 'ਚ ਅੱਜ।
ਹਾਂ, ਇਹਦਾ ਵਿਹਲੇ ਨੂੰ ਤਨਖਾਹ ਆਉਂਦੀ ਆ, ਆਪਾਂ ਜਿੱਤਣਾ ਹੈਗਾ।
ਪਰ ਪ੍ਰਚਾਰ ਕਰਨਾ ਆਪਾਂ ਸ਼ਾਮ ਨੂੰ ਅੱਜ, ਪੰਜ ਛੇ ਮੁੰਡੇ ਇਕੱਠੇ ਕਰ ਲਾ ਪਿੰਡੋਂ।
ਹਾਂ ਤੂੰ ਚੱਲਾਂਗੇ, ਕੋਈ ਨੀ ਚਾਚਾ, ਕੋਈ ਨੀ ਚਾਚਾ ਯਾਰ, ਤਾਂ ਕੋਈ ਨੀ ਕੋਈ ਨੀ ਕੋਈ ਨੀ।
ਹਾਂ ਤਿਆਰ ਬਰ ਹੋ ਗਿਆ ਜੀ ਪੂਰਾ, ਬਸ ਠੀਕ ਆ।
ਲਿਆ ਫਿਰ ਮਾਸਟਰ ਨੂੰ ਮਿਲੀਏ, ਬੁਲਾ ਲਿਆ।
ਦਿਲਾਵਰ ਦਿਲਾਵਰ ਦਿਲਾਵਰ,
ਆ ਵੀ ਮਾਸਟਰ ਆ, ਕਿਵੇਂ ਆ ਫਿਰ?
ਕੀ ਹਾਲ ਆ? ਬਸ ਵਧੀਆ, ਤੂੰ ਸੁਣਾ?
ਸੁਣਿਆ ਤੇਰਾ ਭਰਾ ਵੋਟਾਂ 'ਚ ਖੜ ਰਿਹਾ।
ਹੂੰ, ਪਿੰਡਾਂ ਕੀ ਪਤਾ ਲੱਗਿਆ।
ਅੱਛਾ, ਕੀ ਸਲਾਹ ਫਿਰ?
ਹੂੰ, ਸਲਾਹ ਤਾਂ ਕੁਛ ਵੀ ਨਹੀਂ, ਆਪਦੇ ਭਾਈ ਨਾਲ ਹੀ ਆ।
ਪਤਾ ਨਾ ਤੈਨੂੰ ਵੀ ਦਿਲਾਵਰ ਐਤਕੀ ਵੋਟਾਂ 'ਚ ਖੜਾ?
ਹੂੰ, ਪਤਾ ਲੱਗਿਆ ਤਾਂ ਹੀ ਆਇਆ ਵਾਪਸ।
ਕੀ ਹਿਸਾਬ ਕਿਤਾਬ ਆ ਫਿਰ ਤੇਰਾ ਵੋਟਾਂ ਬਾਰੇ?
ਹਿਸਾਬ ਕਿਤਾਬ ਤਾਂ ਆਪਦੇ ਭਾਈ ਨਾਲ ਹੀ ਖੜੂੰਗਾ।
ਇੱਕ ਗੱਲ ਸੋਚ ਲਈ ਬੱਲੀ, ਮਾਸਟਰਾਂ ਤੂੰ ਮੇਰਾ ਭਰਾ ਵੀ ਆ, ਤੂੰ ਮੇਰਾ ਯਾਰ ਵੀ ਆ, ਪਰ ਜਿਹੜਾ ਮੇਰੇ ਖਿਲਾਫ ਨਾ ਵੋਟਾਂ 'ਚ ਖੜ ਗਿਆ, ਖਤਮ ਕਰ ਦੂੰਗਾ।
ਹੂੰ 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 ਹਾਂ, ਦੇਖ ਲਾ।
ਦੇਖ ਲਿਆ, ਸੋਚ ਕੇ ਖੜਾਇਓ ਵੋਟਾਂ 'ਚ।
ਚੱਲ ਏਦਾਂ ਕਰ ਫਿਰ, ਤੇਰੇ ਨਾਲ ਯਾਰੀ ਵੀ ਆ, ਤੂੰ ਭਾਈ ਵੀ ਆ, ਠੀਕ ਆ, ਤੇ ਤੂੰ ਜੋ ਹੁੰਦਾ ਤੂੰ ਉਹ ਕਰ ਲਈ।
ਬਸ ਠੀਕ ਆ,
ਤੂੰ ਇਹ ਨਾ ਸਮਝੀ ਹੁਣ ਵੀ ਤੂੰ ਮੈਂ ਕੱਲਾ ਜੀਤਾ, ਸਾਡਾ ਕੱਲਾ ਜੀਤੇ ਦੇ ਪਿੱਛੇ ਖੜਾ ਮੈਂ।
ਠੀਕ ਆ ਬੱਲੂ, ਠੀਕ
ਤੇ ਜੋ ਹੁੰਦਾ ਹੋਇਆ ਨਾ, ਤੈਨੂੰ ਖੁੱਲੀ ਛੁੱਟੀ ਆ, ਤੂੰ ਕਰ ਸਕਦਾ।
ਠੀਕ ਆ।
ਤੇ ਹੋਰ ਕੋਈ ਦਿੱਕਤ ਪਰੇਸ਼ਾਨੀ ਹੋਈ ਮੈਨੂੰ ਉਹ ਵੀ ਦੱਸ ਦੀ।
ਬਸ ਠੀਕ ਠਾਕ ਵਧੀਆ। ਦਿਲਾ ਵੋਟਾਂ ਦਾ ਟਾਈਮ ਆ, ਠੀਕ ਆ, ਧਿਆਨ ਰੱਖੀ ਮਾੜਾ ਜਿਹਾ, ਦਿਲਾਵਰ ਬਾਈ ਨੂੰ ਜਿਤਾਉਣਾ,
ਹੂੰ ਹੂੰ ਜਲਾਵਰ ਉਹ ਤਾਂ ਫਿਰ ਇੱਕ ਇੱਕ ਦੋ ਪਾਰਟੀ ਚ ਇੱਕੇ ਪਾਰਟੀ ਜਿੱਤੂਗੀ, ਜਾਂ ਤਾਂ ਤੂੰ ਜਿੱਤੇਗਾ ਜਾਂ ਫਿਰ ਸਾਡਾ ਜੀਤਾ ਜਿੱਤੂਗਾ।
ਸੋਚ ਕੇ ਖੜਾ ਦਿਓ।
ਚਲ ਬਾਕੀ ਉਹ ਟਾਈਮ ਦੱਸੂਗਾ।
ਓਕੇ, ਹੋਰ ਕੀ ਬਣਦਾ ਚਾਹ ਪਾਣੀ?
ਕੋਈ ਕੋਈ ਨਹੀਂ, ਅੱਜ ਦੇ ਦਿਨ ਵਿਚਾਲੇ ਆ, ਕੱਲ ਨੂੰ ਦੇਖਦੇ ਹਾਂ।
ਬਸ ਠੀਕ ਆ, ਕੱਲ੍ਹ ਨੂੰ ਦੇਖਦੇ ਆ ਕੀ ਬਣਦਾ।
ਓਕੇ ਠੀਕ ਹੈ।
ਓਕੇ,
ਬਾਈ ਜੀ, ਤੁਹਾਡਾ ਕੰਮ ਹੋ ਗਿਆ।
ਹੋ ਗਿਆ ਕੰਮ ਸਾਰਾ?
ਹੋ ਗਿਆ ਕੰਮ।
ਦਾਰੂ ਵੰਡਦੀ ਸਾਰਿਆਂ ਨੂੰ?
ਹਾਂ, ਸਾਰਾ ਬਣ ਗਿਆ।
ਵੋਟਾਂ ਪੱਕੀਆਂ ਚਾਹੀਦੀਆਂ ਨੇ ਮੈਨੂੰ ਸਾਰੀਆਂ। ਡੱਬਾ ਇੱਕ ਹੋਰ ਪਿਆ ਦਾਰੂ ਦਾ, ਉਹ ਵੀ ਵੰਡਦੇ ਜਾ ਕੇ, ਜਾਂ ਭੱਜ। ਵੋਟਾਂ ਮੈਨੂੰ ਪੱਕੀਆਂ ਚਾਹੀਦੀਆਂ ਨੇ, ਠੀਕ ਆ? ਕੱਲੇ ਕੱਲੇ ਬੱਚੇ ਬੱਚੇ ਦੇ ਮੂੰਹ ਤੇ ਨਾਂ ਦਿਲਾਵਰ ਚਾਹੀਦਾ, ਠੀਕ ਆ? ਦਾਰੂ ਦਾ ਡੱਬਾ ਇੱਕ ਹੋਰ ਲਾ ਦਾਂਗੇ, ਜਾਂ ਭਾਜਾ ਵੰਡਦੇ ਜਾ ਕੇ। ਧਿਆਨ ਰੱਖੀ ਫਿਰ ਵੋਟਾਂ ਦਾ, ਠੀਕ ਆ ਨਾ?
ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਜ਼ਰੂਰ ਪਾਵਾਂਗੇ ਵੋਟ।
ਦਿਲਾਵਰ ਬਾਈ ਖੜਾ, ਜਿਤਾਉਣਾ ਵੋਟਾਂ 'ਚ, ਠੀਕ ਆ ਨਾ?
ਨਾ ਕੋਈ ਨਹੀਂ ਬਾਈ, ਜ਼ਰੂਰ ਵੋਟ ਆ। ਠੀਕ ਹੈ ਜੀ, ਠੀਕ।
ਠੀਕ ਆ ਨਾ? ਚੱਲ ਫਿਰ ਆ ਚੱਲੀਏ।
ਚਲੋ ਜੀ।
ਚਲੋ ਓਏ।
ਦਿਲਾਵਰ।
ਦਿਲਾਵਰ ਬਾਈ ਜਿੰਦਾਬਾਦ, ਦਿਲਾਵਰ ਬਾਈ ਜਿੰਦਾਬਾਦ, ਦਿਲਾਵਰ ਬਾਈ।